ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਸੂਟ ਬਰਬਰੀ ਦੇ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਊਗੀ। ਪਲੀਜ਼ ਪਸੰਦ ਆਈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਤੁਸੀਂ ਆਪਾਂ ਨੂੰ ਭੇਜ ਸਕਦੇ ਹੋ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ Sifat boutique, ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ ਫੋਲੋ ਕਰਨਾ ਜੀ। ਆਪਣੇ ਸਾਰੇ ਸੂਟ ਤੁਸੀਂ ਚੈੱਕ ਕਰਨੇ, ਉਹਨਾਂ ਦੇ ਵਿੱਚੋਂ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਉਹਦੇ ਵਿੱਚੋਂ ਵਰਕ ਕਰਵਾਉਣਾ ਹੋਵੇ ਤਾਂ ਉਹ ਵੀ ਆਪਣੇ ਤੋਂ ਤੁਸੀਂ ਤਿਆਰ ਕਰਵਾ ਸਕਦੇ ਹੋ ਜੀ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਪਹਿਲਾ ਸੂਟ ਦੇਖੋ ਜੀ, ਬਹੁਤ ਹੀ ਸੋਹਣਾ ਕਲਰ ਹੈ ਸੂਟ ਦਾ। ਇਹ ਆਪਾਂ ਵੀਡੀਓ ਪਹਿਲਾਂ ਵੀ ਪਾਈ ਸੀ, ਸਾਰੇ ਸੂਟ ਪਹਿਲਾਂ ਆਪਣੇ ਕੋਲ ਸੋਲਡ ਆਊਟ ਹੋ ਗਏ ਸੀਗੇ ਤੇ ਹੁਣ ਆਪਾਂ ਨਵਾਂ ਸਟਾਕ ਮੰਗਾਇਆ ਜੀ ਦੁਬਾਰਾ। ਕੁਛ ਕੁ ਆਪਾਂ ਨੂੰ ਉਹਦੇ ਨਾਲ ਦੇ ਸੂਟ ਮਿਲ ਗਏ ਤੇ ਕੁਛ ਕੁ ਆਪਾਂ ਨਵੇਂ ਪ੍ਰਿੰਟ ਹੋਰ ਮੰਗਵਾਏ ਆ ਜੀ। ਤੁਸੀਂ ਦੇਖੋ ਜੀ, ਪਹਿਲਾ ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਵਧੀਆ ਵਾਲੀ ਬਰਬਰੀ ਰੱਖਦੇ ਜੀ ਆਪਾਂ। ਤੇ ਇਹਦਾ 2.5 ਮੀਟਰ ਦਾ ਹੈਗਾ ਜੀ ਸਲਵਾਰ ਤੇ 2.5 ਮੀਟਰ ਦੀ ਹੈਗੀ ਜੀ ਸ਼ਰਟ। ਲਓ ਜੀ, ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਤੁਸੀਂ ਭੇਜ ਦਿਓ ਤੇ ਆਪਾਂ ਆਪਦੇ ਲਈ ਤੁਸੀਂ ਸੂਟ ਬੁੱਕ ਕਰਵਾ ਲਿਓ ਤੇ ਆਪਾਂ ਤੁਹਾਡੇ ਸੂਟ ਘਰ ਤੇ ਹੀ ਪਹੁੰਚਦਾ ਕਰ ਦਿਆਂਗੇ। ਲਓ ਜੀ, ਕਿੰਨਾ ਸੋਹਣਾ ਕਲਰ ਹੈ ਕਿ ਬਹੁਤ ਸੋਹਣੀ ਮੈਚਿੰਗ ਹੈ। ਲੈਸ ਲਾ ਕੇ ਸੂਟ ਨੇ ਬਹੁਤ ਸੋਹਣਾ ਰੈਡੀ ਹੋਣਾਗਾ। ਕਲਰ ਚੈੱਕ ਕਰਿਓ ਇਹਦੇ ਵਿੱਚ। ਲਓ ਜੀ, ਦੂਜਾ ਕਲਰ, ਇਹ ਨਵਾਂ ਕਲਰ ਆਇਆ ਜੀ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਹੈ ਨਹੀਂ ਸੀਗੇ ਇਹ ਕਲਰ। ਦੇਖੋ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ। ਬਰਬਰੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਖੂਬ ਖਿੜਿਆ ਜਿਹਾ ਪ੍ਰਿੰਟ ਹੈਗਾ। ਅੱਜ ਕੱਲ੍ਹ ਇਹ ਟ੍ਰੈਂਡ ਦੇ ਵਿੱਚ ਹੈ ਜੀ ਸੂਟ। ਲਓ ਜੀ, ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੋ ਗਿਆ ਤੇ ਇਹਦੇ ਨਾਲ ਇਹ ਹੋ ਗਈ ਜੀ ਯੈਲੋ ਕਲਰ ਦੀ ਸਲਵਾਰ। ਆਪਾਂ ਤੁਹਾਨੂੰ ਸਾਰੀਆਂ ਸ਼ਰਟਾਂ ਖੋਲ੍ਹ ਕੇ ਦਿਖਾਵਾਂਗੇ ਜੀ, ਕੱਲਾ ਕੱਲਾ ਸੂਟ। ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ ਜੀ। ਲਓ ਜੀ, ਕਲੋਜ਼ ਤੋਂ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਲਓ ਜੀ, ਇਹ ਆਪਣੇ ਕੋਲੋਂ ਸੂਟ ਸੇਲ ਹੋ ਗਿਆ ਸੀਗਾ ਪਹਿਲਾਂ, ਇਹ ਦੁਬਾਰਾ ਫੇਰ ਆਪਾਂ ਇਹ ਸੂਟ ਮੰਗਵਾਇਆ ਹੈਗਾ। ਦੇਖੋ ਜੀ, ਕਲਰ ਕਿੰਨਾ ਸੋਹਣਾ ਹੈਗਾ। ਇਹਦੀ ਆਪਾਂ ਤੁਹਾਨੂੰ ਸ਼ਰਟ ਖੋਲ੍ਹ ਕੇ ਚੈੱਕ ਕਰਵਾਉਣੇ ਆ।
ਜਿਹੜੀ ਕਿ ਆਪਾਂ ਬਰਬਰੀ ਆਪਣੇ ਕੋਲੇ ਹੈ ਜੀ, ਤੁਸੀਂ ਚੈੱਕ ਕਰੋ ਸਟੈਂਪ, ਵਧੀਆ ਵਾਲੀ ਬਰਬਰੀ ਰੱਖਦੇ ਹਾਂ ਜੀ ਆਪਾਂ। ਠੀਕ ਹੈ ਜੀ। ਹਰ ਚੀਜ਼ ਦੀ ਕਾਪੀ ਜ਼ਰੂਰ ਆਉਂਦੀ ਹੈ ਕਿ ਇਹਦੇ ਨਾਲ ਦੇ ਕਾਪੀ 'ਚ ਵੀ ਸੂਟ ਆਈ ਜਾਂਦੇ ਆ, ਕਾਟਨ ਦੇ ਵਿੱਚ ਵੀ ਆਈ ਜਾਂਦੇ ਆ। ਠੀਕ ਹੈ ਜੀ। ਹੁਣ ਇਹ ਪ੍ਰਿੰਟ ਚੇਂਜ ਹੋ ਗਿਆ ਜੀ। ਲਓ ਜੀ, ਸਾਰਿਆਂ ਨਾਲ ਸਲਵਾਰਾਂ ਰਹਿਣਗੀਆਂ ਮਸਲੀਨ ਦੀਆਂ ਜੀ, ਪੂਰੇ ਸੂਟ ਤੇ ਲਾਈਨਿੰਗ ਲੱਗੂਗੀ ਤੇ ਬਹੁਤ ਹੀ ਸੋਹਣਾ ਸੂਟ ਹੈਗਾ। ਸੂਟ ਜਦੋਂ ਬਣ ਕੇ ਰੈਡੀ ਹੁੰਦਾ ਜੀ, ਸਾਰੇ ਲੈਸ ਵਗੈਰਾ ਲੱਗਦੀ ਹੈ ਇਹਦੇ ਤੇ, ਗ੍ਰੇਸਫੁਲ ਆਉਂਦੀ ਹੈ ਸੂਟ ਦੀ, ਫੇਰ ਹੀ ਸੂਟ ਸੋਹਣਾ ਬਣਦਾ ਹੈਗਾ। ਲਓ ਜੀ, ਸ਼ਰਟ ਚੈੱਕ ਕਰ ਲਓ, ਤੁਸੀਂ ਦੇਖ ਸਕਦੇ ਹੋ ਬੜਾ ਹੀ ਸੋਹਣਾ ਸੂਟ ਹੈਗਾ। ਠੀਕ ਹੈ ਜੀ। ਇੱਕ ਹੋ ਗਿਆ ਜੀ ਇਹ ਬਲੈਕ। ਲਓ, ਬਲੈਕ ਦੀ ਆਪਾਂ ਤੁਹਾਨੂੰ ਸ਼ਰਟ ਚੈੱਕ ਕਰਾਉਣੇ ਆ। ਲਓ ਜੀ, ਇਹ ਹੋ ਗਏ ਜੀ ਅੱਜ ਬਰਬਰੀ ਵਾਲੇ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਏ ਆ ਜੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਆਪਾਂ ਨੂੰ ਆਰਡਰ ਕਰ ਸਕਦੇ ਹੋ ਤੇ ਆਪਣਾ ਆਪਦਾ ਨਾਲ ਤੁਸੀਂ ਐਡਰੈਸ ਲਿਖ ਕੇ ਦੇਣਾ ਜੀ, ਆਪਾਂ ਤੁਹਾਡੇ ਸੂਟ ਘਰ ਤਾਈਂ ਪਹੁੰਚਦਾ ਕਰਾਂਗੇ। ਤੁਸੀਂ ਆਪਦੇ ਲਈ ਸੂਟ ਨੂੰ ਬੁੱਕ ਕਰ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਦੁਬਾਰੇ ਤੋਂ ਕੱਲਾ ਕੱਲਾ ਸੂਟ ਦਿਖਾਉਣੇ ਆ। ਠੀਕ ਹੈ ਜੀ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਹੀ ਸੋਹਣਾ ਸੂਟ ਹੈ। ਬਹੁਤ ਸੋਹਣੇ ਖਿੜੇ ਖਿੜੇ ਰੰਗ ਹੈ ਜੀ, ਸਾਰੇ ਪਿਓਰ ਦੇ ਕਲਰ ਹੈ ਇਹ। ਲਓ ਜੀ, ਆਪਣੀ ਪੂਰੀ ਕੋਸ਼ਿਸ਼ ਹੁੰਦੀ ਹੈ ਮੇਰੀਆਂ ਸਾਰੀਆਂ ਭੈਣਾਂ ਨੂੰ ਆਪਾਂ ਸਿਲੈਕਟਡ ਜਿਹੇ ਪੀਸ ਲੈ ਕੇ ਆਈਏ ਜੀ। ਭੈਣਾਂ ਸੂਟ ਵੇਖ ਕੇ ਸਾਰੀਆਂ ਖੁਸ਼ ਹੋ ਜਾਣਗੀਆਂ ਆਪਣੇ ਅੱਜ ਵਾਲੀ ਕਲੈਕਸ਼ਨ। ਦੇਖੋ ਜੀ, ਕਿੰਨਾ ਹੀ ਸੋਹਣਾ ਪੀਚ ਕਲਰ, ਰਾਣੀ ਜਿਹਾ ਸ਼ੇਡ ਹੈ ਜੀ। ਠੀਕ ਹੈ ਜੀ। ਲਓ ਜੀ, ਕਰ ਲਓ ਬੁੱਕ ਜਲਦੀ ਜਲਦੀ ਜੀ ਤੁਸੀਂ ਸੂਟ, ਤੇ ਆਪਣੇ WhatsApp number ਤੇ ਤੁਸੀਂ ਆਪਾਂ ਨੂੰ ਭੇਜ ਦਿਓ ਜੀ ਸਕਰੀਨਸ਼ਾਟ ਲੈ ਕੇ, ਤੇ ਆਪਾਂ ਸੂਟ ਤੁਹਾਡੇ ਲਈ ਰੈਡੀ ਕਰਕੇ ਸੂਟ ਤੁਹਾਡੇ ਘਰ ਤਾਈਂ ਭੇਜੀਏ। ਧੰਨਵਾਦ ਜੀ ਤੁਹਾਡਾ ਅੱਜ ਦੀ ਵੀਡੀਓ ਵੇਖਣ ਲਈ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਊ। ਲਓ ਜੀ, ਆਪਾਂ ਤੁਹਾਡੇ ਲਈ ਅਗਲੀ ਵੀਡੀਓ ਵਿੱਚ ਬਹੁਤ ਸੋਹਣੇ ਸੂਟ ਲੈ ਕੇ ਆਵਾਂਗੇ। ਧੰਨਵਾਦ ਜੀ ਤੁਹਾਡਾ। ਓਕੇ ਜੀ, ਬਾਏ।